ਫਗਵਾੜਾ ਦੇ ਅਰਬਨ ਅਸਟੇਟ ਵਿਖੇ ਸਥਿਤ ਗੁਰਦੁਆਰਾ ਸਿੰਘ ਸਭਾ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਨਵੇਂ ਸਾਲ ਦੀ ਆਮਦ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਸਮਰਪਿਤ ਮਹਾਨ ਕੀਰਤਨ ਦਰਬਾਰ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਕਰਵਾਇਆ ਗਿਆ, ਜਿਸ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਪੈਣ ਉਪਰੰਤ ਪੰਥ ਪ੍ਰਸਿੱਧ ਕੀਰਤਨੀ ਜਥਿਆਂ ਵੱਲੋਂ ਕੀਰਤਨ ਕਰ ਆਈਆਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ।
ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਕਬੀਰ ਮੇਰੀ ਸਿਮਰਨੀ,
ਕਬੀਰ ਮੇਰੀ ਸਿਮਰਨੀ,
ਕਬੀਰ ਮੇਰੀ ਸਿਮਰਨੀ, ਰਸਨਾ ਉਪਰ ਰਾਮ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਭਜ ਮਨ ਮੇਰੇ ਏਕੋ ਨਾਮ, ਭਜ ਮਨ ਮੇਰੇ ਏਕੋ ਨਾਮ।
ਸਤਿਗੁਰ ਦਾਤਾ ਮੇਲ ਮਿਲਾਵੋ, ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਹੋ ਆਧਾਰ, ਹਰ ਨਾਮ ਦੇਹੋ ਆਧਾਰ। ਹਰ ਜੀਉ ਹਰ ਜੀਉ, ਕਿਰਪਾ ਕਰੋ ਤੁਮ
ਪਿਆਰੇ,
ਕਿਰਪਾ ਕਰੋ ਤੁਮ ਪਿਆਰੇ।
ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਨੂੰ ਨਵੇਂ ਸਾਲ ਨੂੰ ਖੁਸ਼ਾਮਦੀਦ ਕਰਦੇ ਹੋਏ ਲੱਖ ਲੱਖ ਵਧਾਈ ਦਿੰਦੇ ਆ ਔਰ ਆਸ ਕਰਦੇ ਆ ਸਮੁੱਚਾ ਅਰਬਨ ਸਟੇਟ, ਸਮੁੱਚੇ ਇਲਾਕਾ ਨਿਵਾਸੀ, ਫਗਵਾੜਾ, ਪੰਜਾਬ ਔਰ ਸਾਰੀ ਦੁਨੀਆ ਇਸ ਨਵੇਂ ਵਰੇ ਦੇ ਵਿੱਚ ਜੋ ਮੁਸ਼ਕਲਾਂ, ਚਾਹੇ ਉਹ ਕਿਸਾਨਾਂ ਦੇ ਰੂਪ ਦੇ ਵਿੱਚ ਹੋਣ, ਚਾਹੇ ਉਹ ਕੋਈ ਵਪਾਰੀਆਂ ਦੇ ਰੂਪ 'ਚ ਹੋਣ, ਇਹ ਸਾਲ ਹੱਲ ਹੋ ਜਾਣ। ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਵਧੀਆ ਆਨੰਦ ਤੇ ਸੁੱਖ ਦੇ ਨਾਲ ਜੀਵਨ ਬਤੀਤ ਕਰਨ। ਦੂਸਰਾ, ਜਿਹੜਾ ਅਸੀਂ ਇਹ ਦੁਨਿਆਵੀ ਜਿਹੜਾ ਰੀਤ ਚੱਲੀ ਆ ਰਹੀ ਆ, ਚੌਵੀ ਚ ਪੱਚੀ ਚ ਜਾਣਾ, ਪੱਚੀ ਤੋਂ ਛੱਬੀ ਚ ਜਾਣਾ, ਇਹ ਤੋਂ ਅਲੱਗ ਨਹੀਂ ਹੋ ਸਕਦੇ। ਜੇ ਇਹਦੇ ਨਾਲ ਅੱਜ ਜੋ ਇੰਨੀ ਸੰਗਤ ਇੱਥੇ ਬੈਠੀ ਹੈ, ਨਹੀਂ ਇਹੀ ਸੰਗਤ ਘਰਾਂ ਦੇ ਵਿੱਚ ਮੀਟ, ਸ਼ਰਾਬ, ਮੁਰਗਿਆਂ ਦੇ ਨਾਲ ਕਲੱਬਾਂ ਦੇ ਵਿੱਚ ਇਹਨਾਂ ਨੇ ਬੈਠ ਕੇ ਉਡਾਉਣੇ ਸੀ। ਸਾਡਾ ਪਿਛਲਾ ਨੌ ਦਸ ਸਾਲ ਦਾ ਜਿਹੜਾ ਇਹ ਵਕਬਾ ਸੰਗਤ ਨੂੰ ਪ੍ਰੇਰ ਕੇ ਲੈ ਕੇ ਆ ਰਿਹਾ ਇੱਥੇ ਗੁਰੂ ਘਰ ਦੇ ਵਿੱਚ। ਇੱਥੇ ਆ ਕੇ ਅਸੀਂ ਗੁਰੂ ਨਾਲ ਜੁੜ ਕੇ ਨਵੇਂ ਸਾਲ ਨੂੰ ਖੁਸ਼ਾਮਦੀਦ ਕਰਦੇ ਹਾਂ। ਉੱਥੇ ਨਾਲ ਦੀ ਨਾਲ ਸਿੱਖ ਕੌਮ ਦਾ ਜੋ ਚੇਤ ਦੇ ਵਿੱਚ ਨਵਾਂ ਵਰ੍ਹਾ ਆਉਂਦਾ, ਉਹ ਵੀ ਇਸੇ ਤਰ੍ਹਾਂ ਹੁੰਮ ਹਮਾ ਕੇ ਮਨਾਉਂਦੇ ਹਾਂ ਔਰ ਮਨਾਉਂਦੇ ਰਹਾਂਗੇ, ਕਿਉਂਕਿ ਦੁਨਿਆਵੀ ਹੈ। ਸਾਰੇ ਲੋਕੀ ਕੋਈ ਸ਼ਿਮਲੇ ਨੂੰ ਭੱਜਿਆ, ਕੋਈ ਕੁੱਲੂ ਮਨਾਲੀ ਭੱਜਿਆ, ਕੋਈ ਸਵਿਟਜ਼ਰਲੈਂਡ ਗਿਆ ਆ, ਕੋਈ ਲੀਡਰ ਕਹਿੰਦਾ ਮੈਂ ਸਵਿਟਜ਼ਰਲੈਂਡ ਜਾ ਕੇ ਕਹਿੰਦੇ ਆਪਣਾ ਨਵਾਂ ਸਾਲ ਮਨਾਉਣਾ। ਪਰ ਸੰਗਤ ਪ੍ਰੇਰ ਕੇ ਕਿਸ ਤਰ੍ਹਾਂ ਗੁਰੂ ਘਰ ਲੈ ਕੇ ਆਉਣੀ ਹੈ, ਇਹ ਸਾਡਾ ਗੁਰੂ ਘਰ ਦਾ ਇੱਕੋ ਇੱਕ ਮੋਟੋ ਆ ਵੀ ਅਸੀਂ ਸੰਗਤ ਨੂੰ ਪ੍ਰੇਰ ਕੇ ਚਾਹੇ ਉਹ ਕਿਸੇ ਵੀ ਰੂਪ 'ਚ ਲੈ ਕੇ ਆਉਂਦੇ ਆ। ਅੱਜ ਜੋ ਸੰਗਤ ਇੱਥੇ ਬੈਠੀ ਹੈ ਸਾਡੇ ਦੇ ਕੋਲ, ਪੂਰੀ ਨਿਰੋਲ ਜਿਹੜੀ ਸੰਗਤ ਹੈ ਇਸ ਵੇਲੇ ਪੂਰੇ ਇਲਾਕਾ ਨਿਵਾਸੀਆਂ ਦੀ ਸਾਡੇ ਕੋਲ ਇੱਥੇ ਬੈਠੀ ਹੈ। ਅਸੀਂ ਫੇਰ ਸਾਰਿਆਂ ਨੂੰ ਇੱਥੇ ਨਵੇਂ ਵਰੇ ਤੇ ਆਉਣ ਤੇ ਖੁਸ਼ਾਮਦੀਦ ਕਹਿੰਦੇ ਆ। ਕਈਆਂ ਦੀ ਆਰਜ਼ੂ ਆ ਜਿਹੜੀਆਂ ਪਿਛਲੇ ਸਾਲ 'ਚ ਅਧੂਰੀਆਂ ਰਹਿ ਗਈਆਂ, ਵਾਹਿਗੁਰੂ ਕਿਰਪਾ ਕਰੇ ਉਹਨਾਂ ਤੇ ਨਵੇਂ ਸਾਲ ਦੇ ਵਿੱਚ ਸਾਰੀਆਂ ਆਰਜ਼ੂ ਉਹਨਾਂ ਦੀਆਂ ਪੂਰੀਆਂ ਹੋਣ।